ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਆਪਾਂ 7-8 ਨਗ ਵਿਖਾਉਣੇ ਆ। ਤੋਕੜਾਂ, ਗੱਭਣਾਂ, ਸੱਜਣਾ ਸਾਰੀਆਂ ਵੀਰ ਦੇ ਕੋਲ ਹੈਗੀਆਂ ਵੈਰਾਈਟੀਆਂ, ਛੋਟੇ ਤੋਂ ਛੋਟਾ ਭਾਅ ਤੇ ਵੱਡੇ ਤੋਂ ਵੱਡਾ ਭਾਅ। ਤੇ ਆਪਾਂ ਪਹੁੰਚੇ ਹਾਂ ਵੀਰ ਬਗੀਚੇ ਸਿੰਘ ਹੋਣਾਂ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਜੀ, ਕੀ ਹਾਲ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ।
ਹੋਰ ਠੀਕ ਠਾਕ ਪਰਿਵਾਰ?
ਬਸ ਵਧੀਆ ਭਾਜੀ, ਤੁਸੀਂ ਸੁਣਾਓ ਜੀ?
ਵਧੀਆ ਵਧੀਆ, ਕਿਰਪਾ ਤੁਹਾਡੀ।
ਬਸ ਵਧੀਆ ਜੀ।
ਆਪਣਾ ਵੀਰ ਜੀ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ ਭਾਜੀ।
ਹਾਂਜੀ, ਫੋਨ ਨੰਬਰ ਮੇਰਾ 9041796783 ਜੀ।
ਠੀਕ ਹੈ ਜੀ।
ਹਾਂਜੀ,
ਤੇ ਕਿੱਦਾਂ ਜਿਹੜੀ ਪਿਛਲੀ ਵੀਡੀਓ ਪਾਈ, ਕਿੱਦਾਂ ਰਿਹਾ ਸੀ ਰਾਤ ਜਿਹੜੀ?
ਮੈਂ ਕਹਿੰਦਾ ਵੀ ਹੁਣ ਤੱਕ ਫੋਨ ਭਾਜੀ ਆਉਣ ਡੇ ਜੇ, ਪਰ ਹਾਂ ਬਹੁਤ ਜ਼ਿਆਦਾ ਚੱਲੀ।
ਹੈ ਬੜੀ ਚੱਲੀ ਜਾਣਾ ਵੀਡੀਓ ਰਾਤ ਪਾਈ ਤੇ।
ਪਰਸੋਂ ਮੈਂ ਲਏ ਤਿੰਨ ਨਗ, ਉਹ ਵੀ ਉਸੇ ਵੀਡੀਓ ਤੇ ਵੇਖੇ।
ਹਾਂਜੀ।
ਕੱਲ ਤਿੰਨ ਫੇਰ ਚੱਲ ਗਈਆਂ ਇਸ ਵਕਤ, ਉਹ ਵੀ ਉਸੇ ਵੀਡੀਓ ਤੇ ਗਈਆਂ ਜੀ।
ਅੱਛਾ ਅੱਛਾ, ਚਲੋ ਵਧੀਆ ਵਧੀਆ।
ਤੇ ਸਵੇਰੇ ਵੀ ਇੱਕ ਚੱਲ ਗਈ ਆ ਮੱਝ ਜੀ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂ ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਜੇ, ਚਲੋ ਗੁਰੂ ਰਾਮਦਾਸ ਦੀ ਕਿਰਪਾ ਨਾਲ।
ਤੇ ਫਿਰ ਮੰਡੀ ਲਾਈ ਅੱਜ ਫਿਰ, ਹੈਂ? ਚਲੋ ਵਧੀਆ ਤੇ। ਹਾਂਜੀ, ਤੇ ਇਧਰੋਂ ਕਰੀਏ ਸ਼ੁਰੂਆਤ ਕਿ ਉਧਰੋਂ?
ਹਾਂਜੀ, ਇੱਧਰੋਂ ਹੀ ਕਰ ਲਓ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੀ ਜੀ ਅੱਜ ਹੀ ਸੂਈ ਜੇ ਝੋਟੀ, ਤੇ ਆ ਜਿਹੜਾ ਬੱਚਾ ਕੱਟਾ ਮਗਰ ਜੇ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਆਹ ਵਾਲਾ ਮੇਲ ਕਾਫ ਜੀ, ਚੈੱਕ ਕਰ ਸਕਦੇ ਜੇ।
ਹਾਂ, ਇਹਦੀ ਵੀਡੀਓ ਵੀ ਜੇਰ ਜਾਰ ਦੀ ਸਾਰਿਆਂ ਤੋਂ ਪ੍ਰੋਪਰ ਅਸੀਂ ਬਣਾਈ ਆ।
ਅੱਛਾ ਜੀ, ਠੀਕ ਹੈ ਠੀਕ ਹੈ।
ਤੇ ਸਵੇਰੇ ਆਪਾਂ ਮੰਨ ਲਓ ਵੀ ਇਹਨੇ ਮਨੇਰੇ 4 ਵਜੇ ਜੇਰ ਸੁੱਟੀ, ਬੱਚੇ ਨੂੰ ਚੰਘਾ ਕੇ 2 ਕਿਲੋ ਦੁੱਧ ਚੋਇਆ ਜੇ।
ਹਾਂਜੀ, ਠੀਕ ਹੈ ਠੀਕ ਹੈ ਜੀ।
ਹਾਂ, ਝੋਟੀ ਬੜੀ ਚੰਗੀ ਦੁੱਧ ਵਾਲੀ ਆ।
ਤੇ ਦੂਜਾ ਸੂਆ ਸੂਈ ਫਿਰ ਕਿੰਨਾ ਕੁ ਚੋਇਆ ਪਹਿਲੇ ਸੂਏ ਨੇ?
ਹਾਂਜੀ, ਦੂਜਾ ਸੂਆ ਜੀ। ਪਹਿਲੇ ਸੂਏ ਵੀ 10 ਕਿਲੋ ਤੋਂ ਪਲੱਸ ਹੀ ਝੋਟੀ ਨੇ ਚੋਇਆ, ਰਿਕਾਰਡ ਵਾਲੀ ਝੋਟੀ ਆ।
ਠੀਕ ਹੈ ਠੀਕ ਹੈ। ਲਓ ਭਾਜੀ, ਜੈਡ ਬਲੈਕ ਵਿੱਚ ਆ ਗਈ ਆ ਤੇ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਤੇ ਥਣ ਥੁਣ ਬੜਾ ਗਿੱਠ ਗਿੱਠ ਤੇ ਲੱਗਾ ਵਾ, ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ।
ਹਾਂ, ਤੇ ਬਾਕੀ ਥਣ ਥੁਣ ਵੇਖੋ ਝੋਟੀ ਨੂੰ ਕਿੱਦਾਂ ਲੱਗਾ ਜੇ। ਹਾਂਜੀ
ਤੇ ਘੁਮਾ ਲਓ ਵੀਰ ਜੀ। ਕਿੰਨਾ ਕੁ ਚਵਾਈ ਜਾਊ ਦੁੱਧ ਭਾਜੀ?
ਵੀਰ ਜੀ, ਚਲੋ ਆਪਾਂ ਬਹੁਤਾ ਨਹੀਂ ਕਹਿੰਦੇ, 12 ਕਿਲੋ ਝੋਟੀ ਦੁੱਧ ਆਰਾਮ ਨਾਲ ਚਵਾਈ ਜਾਊਗੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਲਓ ਭਾਜੀ, ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਤੇ ਬਾਕੀ ਵੇਖ ਲਓ ਪਲੀ ਪੁਲੀ ਆ। ਇਹ ਵੀਰ ਹੋਣਾਂ ਕੋਲ ਮਾਲ ਸਾਰਾ ਉਧਰ ਦਾ, ਉਹਨਾਂ ਦੇ ਮਗਰ ਕੱਟੀ ਆਈ ਸੀ।
ਅੱਛਾ ਜੀ,
ਵੀਰ ਕਹਿੰਦਾ ਵੀ 10 11 ਕਿਲੋ ਪਹਿਲਾਂ ਨੇ ਚਵਾਇਆ ਜੇ।
ਠੀਕ ਹੈ ਠੀਕ ਹੈ ਜੀ।
ਬਾਕੀ ਵੇਖ ਲਓ ਗਿੜ ਗਿੜ ਤੇ ਝੋਟੀ ਥਣ ਤੇ ਪੂਰੀ ਜੰਮੀ ਪਲੀ ਝੋਟੀ ਆ।
ਹਾਂਜੀ ਹਾਂਜੀ, ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ।
ਹਾਂਜੀ
ਲਓ ਜੀ, ਕਰੋ ਚੈੱਕ, ਥਣ ਥੁਣ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਵਾ।
ਹਾਂਜੀ,
ਤੇ ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਮੁੱਲ ਭਾਈ ਜਾਇਜ਼ ਜੇ ਪਾ ਦਈਏ ਹੈ।
ਹਾਂਜੀ ਹਾਂਜੀ,
ਮੁੱਲ ਇਹਦਾ ਭਾਵੇਂ ਲੱਖ ਕਰੀਏ, 95 90 ਦੇ ਦਈਏ,
200 ਰੁਪਈਏ ਵਾਲਾ ਕਰੀਏ।
200 ਰੁਪਈਏ ਵਾਲਾ ਕਰ ਦਈਏ ਫਿਰ 85,000 ਚੋਂ 200 ਰੁਪਈਆ ਭਾਈ ਛੋਟ ਜੀ।
ਹਾਂਜੀ ਹਾਂਜੀ, ਲਓ ਭਾਜੀ, 85,000 ਚੋਂ 200 ਰੁਪਈਆ ਛੋੜ।
ਬਿਲਕੁਲ ਨਿੱਕੇ ਨਿੱਕੇ ਮੁੱਲ ਪਾ ਦੇਣੇ। ਬਾਕੀ ਵੇਖ ਲਓ ਜੱਗੇ ਭਾਜੀ, ਇਹੋ ਜਿਹੀਆਂ ਝੋਟੀਆਂ ਮੰਨ ਲਓ ਮਿਲਦੀਆਂ ਨਹੀਂ ਇੰਨੇ ਦੀਆਂ। ਆ ਵੇਖੋ, ਸਹੀ ਆ ਕਿ ਨਹੀਂ?
ਹਾਂਜੀ,
ਪੂਰੀ ਜੰਮੀ ਪਲੀ ਦਾ ਕੱਦ ਵਜਣ ਵਾਲੀ ਝੋਟੀ ਆ ਇਹ।
ਠੀਕ ਹੈ ਜੀ,
ਮੇਰਾ ਵੀਰ ਹੁਣ ਕੋਈ ਇਹ ਨਾ ਕਵੇ ਵੀ ਮੰਨ ਲਓ 84 ਲੈ ਲਓ, 84.5 ਲੈ ਲਓ, ਇਹ 85,000 ਚ 200 ਰੁਪਈਆ ਛੋਟ ਜੇ ਬਸ।
ਠੀਕ ਹੈ ਭਾਜੀ, ਠੀਕ ਜੇ।
ਠੀਕ ਹੈ ਨਾ? ਹਾਂਜੀ
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਹਾਂਜੀ, ਇਹ ਵੀ ਵੀਰ ਜੀ ਤੀਸਰੇ ਸੂਏ ਵਰਗੀ ਝੋਟੀ ਸੂਣੀ ਆ।
ਅੱਛਾ ਜੀ,
ਹਾਂਜੀ, ਤੇ ਦੁੱਧ 13 14 ਕਿਲੋ ਵਾਲੀ ਆ, ਹਜੇ ਇਹਦਾ ਹਫਤਾ ਪਿਆ ਸੂਣ ਚ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਖੋਲਿਓ।
ਖੋਲੋ ਬਾਈ ਜੀ, ਇਹ ਵੀ ਕੱਦ ਕਾਠ ਬਹੁਤ ਹੀ ਚੰਗਾ ਇਹਦਾ।
ਖੋਲ ਵੀਰ। ਹਾਂਜੀ
ਤੇ ਕਰੋ ਚੈੱਕ ਲਾਗੇ ਤੋਂ ਥਣ ਥੁਣ ਤੇ ਅਡਰ ਕੁਆਲਿਟੀ ਬਹੁਤ ਹੀ ਚੰਗੀ ਆ। ਬਾਕੀ ਹੁਣ ਖੋਲ ਕੇ ਵਿਖਾਉਂਦੇ ਆ ਤੁਹਾਨੂੰ ਆਪਾਂ।
ਲਓ ਭਾਈ, ਪਿੱਠ ਪੁੜੇ ਵੱਲੋਂ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਚੰਗੀ ਆ ਤੇ ਅਡਰ ਕੁਆਲਿਟੀ ਵਾ HF ਗਾਂ ਵਰਗਾ ਹਵਾਨਾ ਬਣਾਇਆ ਵਾ।
ਬਾਕੀ ਥਣ ਭਾਂਡਾ ਵੇਖੋ ਮੈਂ ਨੂੰ।
ਕਰੋ ਚੈੱਕ ਬਾਈ, ਥਣ ਥੁਣ ਇਹਦਾ ਵੀ ਬਹੁਤ ਚੰਗਾ ਲੱਗਾ ਵਾ। ਤੇ ਕਿੰਨਾ ਕੁ ਚਵਾਇਆ ਨੇ ਪਿਛਲੇ ਸੂਏ?
ਵੀਰ ਜੀ, 13-14 ਕਿਲੋ ਚਵਾਇਆ ਜੀ ਨੇ ਦੁੱਧ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਬਾਈ, 13-14 ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਵਾ ਪਹਿਲੇ ਸੂਏ।
ਹਾਂਜੀ ਹਾਂਜੀ।
ਐਤਕੀ ਕਿੰਨਵਾਂ ਸੂਆ ਸੂਣਾ?
ਇਹ ਕਿ ਤੀਸਰੇ ਵੀਰ ਜੀ ਸੂਣਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਐਤਕੀ ਤੀਸਰਾ ਸੂਆ ਇਹਨੇ ਸੂਣਾ ਜੇ ਤੇ ਕੱਦ ਕਾਠ ਦੀ ਬਹੁਤ ਹੀ ਚੰਗੀ ਆ।
ਹਾਂਜੀ ਹਾਂਜੀ। ਬਾਕੀ ਲੇਵਾ ਵੇਖੋ ਜਿਹੜਾ ਬਲੈਕ ਗਾਂ ਨੂੰ ਲੱਗਾ ਹੁੰਦਾ।
ਠੀਕ ਹੈ, ਠੀਕ ਹੈ ਜੀ। ਲਓ ਬਾਕੀ ਜੀ ਚੈੱਕ ਕਰ ਸਕਦੇ ਜੇ ਤੇ ਐ HF ਗਾਂ ਵਰਗਾ ਹਵਾਨਾ ਬਣਾਇਆ ਵਾ।
ਹਾਂਜੀ ਹਾਂਜੀ ਹਾਂਜੀ
ਬਹੁਤ ਹੀ ਜ਼ਿਆਦਾ ਬਾਕਮਾਲ ਤੇ ਥਣ ਥੁਣ ਬਹੁਤ ਹੀ ਪਿਆਰਾ ਲੱਗਾ ਵਾ। ਕਰੋ ਚੈੱਕ।
ਹਾਂਜੀ।
ਤੇ ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਵੀਰ ਜੀ, ਮੁੱਲ ਇਹਦਾ ਆਪਾਂ 95 ਕਰੀਏ, 90 ਦੀ ਦੇ ਦਈਏ।
ਇਹ ਵੀ 200 ਵਾਲਾ ਹੀ ਕਰੀਏ।
ਇਹ 88,000 ਚੋਂ 200 ਰੁਪਈਆ ਛੋਟ ਜੀ।
ਠੀਕ ਹੈ, ਠੀਕ ਹੈ। ਲਓ ਭਾਈ, ਅੱਜ ਨਿੱਕੇ ਨਿੱਕੇ ਮੁੱਲ ਤੇ ਪਸ਼ੂ ਸਾਰੇ ਚੰਗੇ ਵੀਰ ਦੇ ਕੋਲ ਤੇ 88,000 ਚੋਂ 200 ਰੁਪਿਆ ਛੋੜ ਇਹਦੀ ਹੋਣੀ ਹੈ ਦੂਜੇ ਨੰਬਰ ਵਾਲੀ ਤੇ।
ਹਾਂਜੀ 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 ਹਾਂਜੀ।
ਆ ਜਾਓ ਹੁਣ ਤੀਜੇ ਨੰਬਰ ਤੇ।
ਵੇਖੋ ਭਾਜੀ, ਟਰੱਕ ਹੀ ਜੇ ਮੈਂ ਜੀ।
ਲਓ ਬਾਈ ਜੀ, ਇਹ ਵੀ ਬਹੁਤ ਕੱਦ ਕਾਠ ਚੰਗਾ ਇਹਦਾ ਵੀ।
ਹਾਂਜੀ ਹਾਂਜੀ।
ਤੇ ਦੱਸਿਓ ਵੀਰ ਜੀ ਇਹਦੇ ਬਾਰੇ।
ਇਹਨੂੰ ਵੀਰ ਜੀ ਸੂਈ ਨੂੰ 3 ਮਹੀਨੇ ਹੋ ਗਏ, ਗਾਂ 1.5 ਮਹੀਨੇ ਦੇ ਲਾਗੇ ਬੰਨੇ ਇਹਨੂੰ ਗੱਭਣ ਦਾ ਵੀ ਹੈਗਾ ਜੀ। ਅਜੇ ਚੈੱਕ ਨਹੀਂ ਆਪਾਂ ਕਰਾਈ, ਘਰ ਵਾਲੇ ਵੀਰਾਂ ਨੇ ਕਿਹਾ ਵੀ 100% ਮੈਂ ਸੂਣ ਵਾਲੀ ਨਿਕਲੂਗੀ।
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ, ਖੋਲੋ ਵੀਰ ਜੀ ਫਿਰ।
ਹਾਂ, ਇਹ ਤੋਂ ਖੋਲ ਕੇ ਤੇ ਦੁੱਧ 7-8 ਕਿਲੋ ਜੀ ਹੁਣ ਇਹਦੇ ਥੱਲੇ, ਅਜੇ ਅੱਜ ਹੀ ਆਈ ਆਪਣੇ ਕੋਲ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 3 ਮਹੀਨਿਆਂ ਦੇ ਲਾਗੇ
ਇੱਧਰ ਨੂੰ ਲੈ ਆ ਵੀਰੇ, ਇੱਧਰ ਨੂੰ।
ਹਾਂ,
ਬੰਨੇ ਸੂਈ ਨੂੰ ਟਾਈਮ ਹੋ ਗਿਆ ਵਾ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਬਾਕੀ ਮੈਂ ਵੇਖੋ ਭਾਜੀ, ਇਹ ਜਿੰਨੇ ਕੁ ਦੀ ਆਪਾਂ ਦੇਣੀ ਓਨੇ ਦੀ ਫੰਡਰੀ ਆ।
ਅੱਛਾ ਜੀ, ਤੇ ਥਣ ਭਾਂਡਾ ਬਹੁਤ ਚੰਗਾ ਵਾ, ਕਰੋ ਚੈੱਕ।
ਹਾਂਜੀ
ਤੇ 1.5 ਕੁ ਮਹੀਨੇ ਦੀ ਗਾਂ ਬਣੀ ਆ ਤੇ ਬਾਕੀ ਬਾਈ ਨੇ ਚੈੱਕ ਨਹੀਂ ਕਰਾਈ।
ਹਾਂਜੀ। ਇਹ ਚੈੱਕ ਨਹੀਂ ਕਰਾਈ, 10-15 ਨਾਲ ਕੋਈ ਵੀਰ ਖੜ ਕੇ ਚੈੱਕ ਕਰਾ ਲੇ, 100% ਸੂਣ ਵਾਲੀ ਨਿਕਲੂ ਮੈਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਲਓ ਬਾਈ ਜੀ, ਕੱਦ ਕਾਠ ਜੇ ਵੀ ਬਹੁਤ ਚੰਗੀ ਆ ਤੇ ਮੈਂ ਵਾਲੀ ਦੁੱਧ ਵਾਲੀ ਮੈਂ ਆ ਤੇ ਕਿਸੇ ਵੇਲੇ ਭੁਲੇਖਾ ਲੱਗ ਜਾਂਦਾ ਸਾਨੂੰ ਬੋਲਣ ਚ।
ਆ ਥਣ ਭਾਂਡਾ ਵੇਖੋ ਕਿੱਡਾ ਸਾਫ ਜੇ। ਹਾਂਜੀ।
ਤੇ ਚਲੋ ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣ ਥੁਣ ਇਹਦਾ ਵੀ ਬਹੁਤ ਚੰਗਾ ਵਾ।
ਤੁਸੀਂ ਕਿਹਾ ਕਰੋ ਨਾ, ਵਾਧਾ ਘਾਟਾ ਬੋਲਿਆ ਭੁੱਲ ਚੁੱਕ ਮਾਫ।
ਹਾਂਜੀ ਹਾਂਜੀ, ਨਹੀਂ ਬਿਲਕੁਲ ਜੀ।
ਹਾਂਜੀ।
ਨਹੀਂ, ਜਿਸ ਤਰ੍ਹਾਂ ਮੰਨ ਲਓ ਦੁੱਧ ਵਾਲੀ ਮੈਂ ਕਹਿਣਾ ਸੀ ਤੇ ਮੈਂ ਵਾਲੀ ਦੁੱਧ ਮੈਂ ਕਹਿ ਲੱਗਾ ਨਾ।
ਮੈਂ ਭਾਜੀ, ਮੈਂ ਉਹ ਕਿਹਾ ਨਾ, ਵਾਧਾ ਘਾਟਾ ਭੁੱਲ ਚੁੱਕ ਮਾਫ, ਜਾਣੇ
ਹਾਂਜੀ ਹਾਂਜੀ, ਭੁੱਲ ਚੁੱਕ ਮਾਫ। ਹਾਂਜੀ,
ਭੁੱਲ ਚੁੱਕ ਗਲਤੀ ਮਾਫ।
ਅਣਜਾਣੇ ਚ ਬੋਲਿਆ ਗਿਆ, ਇਦਾਂ ਕਹਿ ਦਿਆ ਕਰੋ ਮਗਰੋਂ ਤੁਸੀਂ ਹਨਾ।
ਬਿਲਕੁਲ ਬਿਲਕੁਲ ਜੀ। ਤੇ ਹਾਂਜੀ ਹਾਂਜੀ, ਤੇ ਕੀ ਮੁੱਲ ਭਾਜੀ ਫਿਰ ਇਹਦਾ?
ਤੇ ਵੇਖ ਲਓ ਵੀਰ ਜੀ, ਮੈਂ ਤੁਹਾਨੂੰ ਦੱਸਣ ਡਿਆ ਵੀ ਜਿੰਨੇ ਦੀ ਮਹੀਂ ਫੰਡ ਰਿਹਾ ਓਨੇ ਆਪਾਂ ਮੁੱਲ ਇਹਦਾ 65 ਜੇ, 60 ਦੀ ਦੇ ਦਈਏ।
ਅੱਛਾ ਜੀ, ਇਹ ਵੀ ਜਾਂਦੀ ਹੈ 200 ਜੀ।
ਭਾਜੀ, 55,000 ਤੋਂ 200 ਰੁਪਈਆ ਛੋਟ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 55,000 ਚੋਂ 200 ਰੁਪਈਆ ਛੋੜ।
ਹਾਂਜੀ, ਵੇਖ ਲਓ ਤੁਸੀਂ ਆਪਦਾ ਤੋਂ 50 ਤੋਂ ਬਾਹਰ ਆ ਫੰਡਰੀ
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ, ਤੇ ਬਿਲਕੁਲ ਸਹੀ ਗੱਲ ਹੈ ਜੀ।
ਹੈਗੀ ਕਿ ਨਹੀਂ ਭਾਜੀ? ਹਾਂਜੀ।
ਤੇ ਇਹ ਕਿੰਨਵਾਂ ਸੂਆ ਸੂਈ ਸੀ ਭਾਜੀ ਭਲਾ?
ਤੇ ਹੁਣ ਇਹ ਭਾਜੀ ਤੀਜਾ ਚੌਥਾ ਸੂਆ ਹੈਗਾ ਜੇ ਮੈਂ ਦਾ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ।
ਤੇ ਬਾਕੀ ਆਹ ਵੇਖੋ ਮੈਂ ਭਾਜੀ ਪਿਓਰ ਮੋਹਰਾ ਨਸਲ ਦੀ ਝੋਟੀ ਵੇਖੋ, ਪਿਓਰ ਮੋਹਰਾ ਨਸਲ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਅੱਛਾ ਜੀ, ਇਹ ਵੀ ਗੱਭਣ ਆ?
ਹਾਂਜੀ, ਨਹੀਂ ਇਹ ਭੂਸ਼ੀ ਤੇ ਜੀ।
ਹਾਂ, ਅੱਛਾ ਜੀ, ਤੇ ਦੱਸਿਓ ਇਹਦੇ ਬਾਰੇ ਫਿਰ ਕਿੰਨਾ ਕੁ ਟਾਈਮ ਹੋ ਗਿਆ?
ਹਾਂਜੀ। ਇਹਦੇ ਥੱਲੇ ਵੀਰ ਜੀ 8 ਕਿਲੋ ਦੁੱਧ ਜੇ ਲੀਟਰ ਵਾਲਾ।
ਅੱਛਾ ਜੀ,
ਇਹ ਵੀ ਇੱਕੇ ਘਰੋਂ ਆਇਆ ਜੋੜਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ। ਤੇ ਮੰਨ ਲਓ ਵੀ ਵੇਖੋ ਝੋਟੀ, ਨਸਲ ਵੇਖੋ ਝੋਟੀ ਦੀ, ਪੂਛ ਤੱਕ ਜੈਡ ਬਲੈਕ ਜੇ।
ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਇਹ ਵੀ ਜੈਡ ਬਲੈਕ ਆ ਗਈ।
ਆਹ ਭੂਸ਼ੀ ਜੇ ਤੁਹਾਡੇ ਮਗਰ ਵੀਰ ਜੀ, ਆਹ ਜੀ, ਆਹ ਵਿਖਾ ਦਿਓ।
ਅੱਛਾ ਜੀ,
ਹਾਂ ਹਾਂ।
ਠੀਕ ਹੈ ਜੀ। ਆਹ ਵਾਲੀ ਭੂਸ਼ੀ ਜਿਹਦੇ ਸੂਈ ਨੂੰ ਕਿੰਨਾ ਕੁ ਹੋ ਗਿਆ ਟਾਈਮ ਭਾਜੀ?
ਸੂਈ ਨੂੰ ਵੀਰ ਜੀ ਝੂਠ ਨਹੀਂ ਮਾਰਨਾ, 1.5 ਮਹੀਨਾ ਹੋ ਗਿਆ ਜੇ ਸੂਈ ਨੂੰ।
ਹਾਂਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਐਵੇਂ ਆਪਾਂ ਕਹਿ ਦਈਏ 15 ਦਿਨ ਆ, 20 ਦਿਨ ਆ, ਹਾਂ 1.5 ਮਹੀਨਾ ਹੋ ਗਿਆ ਜੇ।
ਨਹੀਂ ਨਹੀਂ, ਬਿਲਕੁਲ ਸਹੀ ਆ ਜੀ, ਬਿਲਕੁਲ ਸਹੀ ਆ। ਤੇ ਖੋਲਿਓ ਬਾਈ ਜੀ ਫਿਰ ਇਹਨੂੰ ਵੀ।
ਹਾਂ, ਖੋਲਿਓ ਵੀਰ ਜੀ। ਬਾਕੀ ਝੋਟੀ ਵੇਖੋ, ਪਿੱਠ ਪੁੜਾ ਵੇਖੋ ਝੋਟੀ ਦਾ।
ਲਓ ਬਾਈ ਜੀ, ਪਿੱਠ ਪੁੜੇ ਦੀ ਇਹ ਵੀ ਚੰਗੀ ਆ, ਚੈੱਕ ਕਰ ਸਕਦੇ, ਪੂਰੀ ਚੌੜੀ ਆ ਉਤੋਂ।
ਹਾਂਜੀ, ਇੱਕ ਇੱਕ ਘਰੋਂ ਜੋੜਾ ਆਇਆ ਵੀਰ ਜੀ।
ਅੱਛਾ ਜੀ, ਤੇ ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੀ ਚੈੱਕ।
ਹਾਂਜੀ, ਵੇਖੋ ਕੱਦ ਵਜਨ ਵੇਖੋ ਝੋਟੀ ਦਾ ਭਾਜੀ।
ਇਸ ਟਾਈਮ ਜਿਹੜਾ 8 ਲੀਟਰ।
ਹਾਂ, ਉਹ ਘਰ ਵਾਲਿਆਂ ਮੁਤਾਬਕ 9 ਆਪਾਂ ਲੀਟਰ, ਕਿਉਂਕਿ ਉੱਪਰੇ ਥਾਂ ਕੇ ਫਰਕ ਪੈ ਸਕਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਤੁਸੀਂ 8 ਹੀ ਲਾ ਲਓ।
ਲਓ ਬਾਈ ਜੀ, 8 ਲੀਟਰ ਜਿਹੜਾ ਵੀਰ ਕੋਲ ਬਿਲਕੁਲ ਪੱਕਾ ਦੁੱਧ ਕੰਡੇ ਵਾਲਾ ਤਿਆਰ ਆ।
ਹਾਂਜੀ
ਤੇ ਜੈਡ ਬਲੈਕ ਵਿੱਚ ਆ ਗਈ ਤੇ ਪੂਛ ਤੱਕ ਹੀ ਵਾਲ ਇਹਦੇ ਜਿਹੜੇ ਕਾਲੇ ਆ ਸਾਰੇ।
ਹਾਂਜੀ।
ਤੇ ਸੂਈ ਨੂੰ ਕੋਈ 1.5 ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਹਾਂ, ਡੇਢ ਮਹੀਨਾ ਹੋ ਗਿਆ ਭਾਜੀ।
ਠੀਕ ਹੈ, ਠੀਕ ਹੈ ਜੀ।
ਵੇਖੋ
ਕਰੋ ਚੈੱਕ ਜੀ ਬਾਕੀ, ਐ ਸੀਲ ਸੂਲ ਬਹੁਤ ਆ। ਠੀਕ ਆ, ਤੇ ਜੈਡ ਬਲੈਕ ਆ ਗਈ, ਪਿਓਰ ਚਿਹਰਾ ਮੋਹਰਾ ਆ ਗਿਆ ਵਾ।
ਸੀਲ ਬੜੀ ਉਹਦਾ ਡਰਦੀ ਹੈ ਥੋੜੀ।
ਤੇ ਇਹਦਾ ਕੀ ਮੁੱਲ ਭਾਜੀ ਫਿਰ?
ਹਾਂਜੀ ਵੀਰ ਜੀ, ਇਹਦਾ ਮੁੱਲ 65 ਜੇ ਤੇ 60 ਦੀ ਦੇ ਦਈਏ ਵੀ।
ਅੱਛਾ ਜੀ, ਇਹ ਵੀ 200 ਜੀ ਫਿਰ ਕਰ ਦਈਏ।
ਇਹ 58 ਚੋਂ 200 ਰੁਪਈਆ ਛੱਡ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ, 58,000 ਚੋਂ 200 ਰੁਪਿਆ ਛੋੜ।
ਹਾਂਜੀ ਹਾਂਜੀ ਹਾਂਜੀ
ਤੇ ਨੰਬਰ ਵਾਈਜ਼ ਵੀਰ ਨਾਲ ਤੁਸੀਂ ਕਰ ਸਕਦੇ ਜੀ ਕੰਟੈਕਟ।
ਹਾਂਜੀ
ਤੇ ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ।
ਹਾਂਜੀ।
ਤੇ ਆ ਦੱਸਿਓ ਪੰਜਵੇਂ ਨੰਬਰ ਤੇ ਵੀਰ ਜੀ ਆ।
ਵੀਰ ਜੀ, ਇਹ ਵੀ ਮਹੀਨੇ ਦੇ ਲਾਗੇ ਬੰਨੇ ਝੋਟੀ ਸੂਈ ਜੇ ਤੇ 9-10 ਕਿਲੋ ਦੁੱਧ ਜੀ ਇਹਦੇ ਥੱਲੇ ਵੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਤੇ ਵੀਰ ਜੀ ਖੋਲ ਕੇ ਵਿਖਾਇਓ।
ਲਓ ਬਾਈ ਜੀ, ਕੱਦ ਕਾਠ ਦੀ ਵੀ ਚੰਗੀ ਆ ਤੇ 9-10 ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਬਿਲਕੁਲ ਤਿਆਰ ਹੈ।
ਹਾਂਜੀ, ਹਾਂ, ਇਹ ਕੰਡੇ ਵਾਲਾ ਇੱਕ ਤੇ ਮੰਨ ਲਓ ਹੁੰਦਾ ਕੰਡੇ ਵਾਲਾ ਦੁੱਧ ਜੀ।
ਅੱਛਾ ਅੱਛਾ, ਸਿੰਗਲ ਹੱਡੀ ਚ ਆ ਗਈ, ਚੈੱਕ ਕਰ ਸਕਦੇ।
ਹਾਂਜੀ, ਸਿੰਗਲ ਹੱਡੀ ਜਿਆ।
ਕਰੋ ਫੇਸ ਕੁਆਲਿਟੀ, ਮਣਕੀ ਅੱਖ ਆ ਗਈ ਜੇ।
ਹਾਂਜੀ, ਥਣ ਭਾਂਡਾ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੇ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਵਾ ਇਹਦਾ ਵੀ। ਕਿੰਨਾ ਕੁ ਟਾਈਮ ਹੋ ਗਿਆ ਵੀਰ ਜੀ ਸੂਈ ਨੂੰ ਦੱਸਿਆ?
ਸੂਈ ਨੂੰ ਭਾਜੀ ਆਪਾਂ 20 ਵੀ ਕਹਿ ਸਕਦੇ, 25 ਮਹੀਨਾ ਹੋ ਗਿਆ ਜੀ ਸੂਈ ਨੂੰ।
ਅੱਛਾ ਜੀ, ਲਓ ਠੀਕ ਹੈ, ਠੀਕ ਹੈ।
ਕੱਟੀ ਬੜੀ ਸ਼ਾਨਦਾਰ ਮਗਰ ਟੀਕੇ ਦੀ।
ਲਓ ਬਾਈ ਜੀ, ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਉਹਨੂੰ ਸੂਈ ਨੂੰ ਤੇ 10 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਇਹਦੇ ਕੋਲ ਵੀ।
ਹਾਂ ਹਾਂਜੀ ਹਾਂਜੀ,
ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਜੇ, ਥਣ ਭਾਂਡਾ ਜਿਹੜਾ ਬਹੁਤ ਹੀ ਸ਼ਾਨਦਾਰ ਆ, ਕਰੋ ਚੈੱਕ ਤੁਸੀਂ।
ਵੇਖੋ ਥਣ ਭਾਂਡਾ ਕਿੱਡਾ ਸਾਫ ਜੀ।
ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹ ਵੀਰ ਜੀ ਦੂਜਾ ਸੂਆ ਜੀ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਫਿਰ ਕਰਨਾ?
ਹਾਂਜੀ, ਇਹਦਾ ਮੁੱਲ ਭਾਵੇਂ ਭਾਈ 90 ਕਰੀਏ, 85 ਕਰੀਏ, 80 ਦੀ ਦੇ ਦਈਏ।
ਕਰ ਦਈਏ ਚੋਂ ਫਿਰ।
ਵੀਰ ਜੀ, 77,000 ਚੋਂ 200 ਰੁਪਈਆ ਛੋੜ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 77,000 ਚੋਂ 200 ਰੁਪਿਆ ਛੋੜ।
ਹਾਂਜੀ
ਠੀਕ ਹੈ ਜੀ। ਤੇ ਆ ਜਾਓ ਹੁਣ ਛੇਵੇਂ ਨੰਬਰ ਤੇ।
ਹਾਂਜੀ, ਇਹ ਵੈੜ ਵੀਰ ਜੀ ਅਜੇ ਆਈ ਆ, ਇਹ ਚੋ ਕੇ ਆਈ ਵੈੜ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਇੱਕ ਘੰਟਾ ਡੇਢ ਹੀ ਉਦੋਂ ਚੋ ਕੇ ਫੇਰ ਲਿਆਂਦੀ ਆ ਤੇ 12-13 ਕਿਲੋ ਦੇ ਥੱਲੇ ਬੋਲਾ ਹੀ ਜੀ।
ਅੱਛਾ ਜੀ,
ਤੇ ਮਗਰ ਭਾਜੀ ਇਹਦੇ ABS ਦੀ ਆ ਵੱਛੀ, ਵੇਖੋ ਨਾੜੂ ਤੇ ਜੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿੱਛੇ ਫੀਮੇਲ ਕਾਫ ਜੇ, ਬਿਲਕੁਲ ਨਾੜੂ ਤੇ ਆ ਜੀ, ਚੈੱਕ ਕਰ ਸਕਦੇ ਤੁਸੀਂ।
ਵੇਖੋ ਵੱਛੀ, ਵੇਖੋ ਕਿੰਨੀ ਸ਼ਾਨਦਾਰ ਆ।
ਠੀਕ ਹੈ, ਠੀਕ ਹੈ ਜੀ।
ਰਣਜੀਤ ਤੋਰ ਆਉਣ ਨੂੰ।
ਤੇ ਲਓ ਬਾਈ ਜੀ, ਬਾਕੀ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਹਾਂਜੀ, ਵੇਖੋ ਕੱਦ ਵਜਣ ਵਾਲੀ ਵੱਛੀ
ਤੇ ਕਰੋ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਆ, ਤੇ ਪਹਿਲਾ ਹੀ ਸੂਆ ਸੂਈ ਏ ਭਾਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਪਹਿਲਾ ਹੀ ਸੂਆ ਸੂਈ ਹੈ ਕਰਮਾਂ ਵਾਲੀ ਤੇ ਅਡਰ ਕੁਆਲਿਟੀ ਬਹੁਤ ਹੀ ਇਹਦੀ ਵੀ ਸ਼ਾਨਦਾਰ ਹੈ। ਤੇ ਬਾਕੀ ਇਹਦੇ ਵੀਰ ਨੇ ਚਵਾਈ ਕਰਕੇ ਤੇ ਫਿਰ ਲੈ ਕੇ ਆਇਆ ਵਾ ਵੀਰ, ਤੇ ਕੋਈ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ। ਕਰੋ ਜੀ ਫੇਸ ਕੁਆਲਿਟੀ।
ਪਿਓਰ HF ਵਿੱਚ ਆ ਗਈ ਆ ਤੇ ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਵੀਰ ਜੀ, ਦੁੱਧ 16 17 ਕਿਲੋ ਦੇ ਆਰਾਮ ਨਾਲ ਕੱਢੀ ਜਾਊ ਵੱਛੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ, ਜਿੱਡੀ ਜਾਤ ਬਰੀਡ ਆ।
ਲਓ ਜੀ, ਜਿੱਡਾ ਕੱਦ ਕਾਠ ਆ ਤੇ ਜਿੱਡੀ ਯਾਰ ਬਰੀਡ ਵਿੱਚ ਆ ਤੇ ਦੁੱਧ ਜਿਹੜਾ ਚਵਾਈ ਜਾਊਗੀ 16 17 ਲੀਟਰ।
ਹਾਂਜੀ ਹਾਂਜੀ
ਕਰੋ ਚੈੱਕ ਬਾਕੀ।
ਹਾਂਜੀ।
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਵੀਰ ਜੀ, ਮੁੱਲ ਭਾਵੇਂ 60 ਕਰੀਏ, 55 ਕਰੀਏ, 50 ਦੀ ਦੇ ਦਈਏ।
ਕਰ ਦਈਏ ਇਹ ਚੋਂ ਵੀ ਜਾਇਜ਼ ਜੇ।
ਇਹ ਵੀਰ ਜੀ ਫਿਰ 47,000 ਚੋਂ 200 ਰੁਪਈਆ ਛੋਟ ਹੀ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 47,000 ਚੋਂ 200 ਰੁਪਿਆ ਛੋੜ।
ਹਾਂਜੀ।
ਤੇ ਆ ਜਾਓ ਐਂਡ ਤੇ ਇੱਕ ਹੋਰ ਦੱਸਿਓ ਵੀਰ ਜੀ ਵੈੜ ਦੇ ਬਾਰੇ, ਸੱਤਵੇਂ ਨੰਬਰ ਤੇ ਆ ਗਈ।
ਹਾਂਜੀ। ਇਹਨੂੰ ਵੀਰ ਜੀ ਮੰਨ ਲਓ ਵੀ ਡੇਢ ਮਹੀਨੇ ਦੇ ਆਸ-ਪਾਸ ਨਾਲ ਗੱਭਣ ਵੀ ਜੇ, ਤੇ ਮੰਨ ਲਓ ਇਹ ਚੈੱਕ ਪਾਸ ਨਹੀਂ ਹੈ ਜੀ ਹੋਈ।
ਅੱਛਾ ਜੀ। ਅੱਛਾ ਜੀ।
ਹਾਂ, ਡਾਕਟਰ ਸਾਹਿਬ ਨੂੰ ਮੈਂ ਕਿਹਾ ਤੇ ਮੈਨੂੰ ਕਹਿੰਦਾ 10 ਕੁ ਦਿਨ ਰੁਕ ਜੀਏ।
ਅੱਛਾ ਜੀ।
ਤੇ ਬਾਕੀ ਦੁੱਧ 9-10 ਕਿਲੋ ਦੁੱਧ ਜੇ, 9 ਹੀ ਲਾ ਲੇ ਕੋਈ ਵੀਰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਚਲੋ ਬਾਈ ਜੀ, ਕੱਦ ਕਾਠ ਦੀ ਵੀ ਬਹੁਤ ਚੰਗੀ ਆ।
ਹਾਂ, ਕੱਦ ਕਾਠ ਬਾਕੀ ਜਾਤ ਨਸਲ ਵੇਖੋ ਕਿੰਨੀ ਆ।
ਠੀਕ ਹੈ ਜੀ, ਡੇਢ ਮਹੀਨਾ ਗਾਂ ਬੜੀ ਨੂੰ ਹੋ ਗਿਆ ਵਾ ਤੇ ਚੈੱਕ ਨਹੀਂ ਗਿਆ ਜੀ ਵੀਰ ਨੇ ਕਰਾਈ ਤੇ ਫੇਸ ਕੁਆਲਿਟੀ ਕਰੋ ਚੈੱਕ।
ਹਾਂਜੀ ਹਾਂਜੀ। ਹਜੇ ਚੈੱਕ ਨਹੀਂ ਆਪਾਂ ਕਰਾਈ ਬੇਸ਼ੱਕ ਆਪਾਂ ਨੂੰ, ਮੈਨੂੰ ਤੇ ਇਹਦਾ ਪਾਉਣ ਦਾ ਨਹੀਂ ਹੈਗਾ, ਮੈਂ ਚੈੱਕ ਕਰਾ ਕੇ ਫਿਰ ਪਾਵਾਂਗੇ। ਤੇ ਤੁਸੀਂ ਕਿਹਾ ਵੀ ਚੱਲ ਪਾ ਦਿਓ, ਅਗਲੇ ਦੀ ਕਿਸਮਤ ਆ ਹਨਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਬਾਕੀ ਚੋਣ ਚਵਾ ਤੇ ਫਾਰਮ ਵਾਲੀ ਵਹਿੜ ਆ ਭਾਜੀ।
ਤੇ ਕਿੰਨਾ ਕੁ ਚੋਇਆ ਸੀ ਦੁੱਧ ਸੱਜਰ ਨੇ ਵੀਰ ਜੀ?
ਵੀਰ ਜੀ, 25-26 ਕਿਲੋ।
ਠੀਕ ਹੈ, ਠੀਕ ਹੈ। ਲਓ ਬਾਈ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਇਹਦੀ ਵੀ ਤੇ 25 26 ਲੀਟਰ ਵਾਲੀ ਵਹਿੜ ਆ।
ਹਾਂਜੀ ਹਾਂਜੀ।
ਕਰੋ ਚੈੱਕ ਬਾਕੀ, ਬਿਊਟੀ ਬਾਟੀ ਬਹੁਤ ਜ਼ਿਆਦੀ ਵਹਿੜ ਦੇ ਵਿੱਚ।
ਧਿਆਨ ਨਾਲ, ਧਿਆਨ ਲੈ ਜਾਓ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਫੇਸ ਕੁਆਲਿਟੀ ਤੇ ਅਡਰ ਕੁਆਲਿਟੀ ਵੀ ਬਹੁਤ ਸ਼ਾਨਦਾਰ ਆ। ਤੇ ਜਿਹੜਾ 24 ਤੋਂ 25 ਲੀਟਰ ਜਿਹੜਾ ਦੁੱਧ ਇਹਨੇ ਸੱਜਰ ਨੇ ਚਵਾਇਆ ਵਾ।
ਫਾਰਮ ਵਾਲੀ ਹੈ ਵੱਛੀ ਭਾਜੀ, ਥਣ ਵੇਖੋ ਵੱਛੀ ਲੱਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ ਥਣਾਂ ਦਾ ਸਾਈਜ਼ ਗੈਪ ਤੇ ਅਡਰ ਕੁਆਲਿਟੀ ਤੁਸੀਂ ਪਿੱਛੇ ਨੂੰ।
ਕੋਈ ਰੱਸੀ ਨਹੀਂ ਵੀਰ ਜੀ ਇਹਨੂੰ ਪਾਉਣੀ, ਇਸ ਤਰ੍ਹਾਂ ਥਾਪੀ ਮਾਰ ਕੇ ਬਹਿ ਜਾਣਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ, ਥਣ ਥੁਣ ਬਹੁਤ ਹੀ ਚੰਗਾ ਵਾ।
ਹਾਂਜੀ ਹਾਂਜੀ।
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਵੇਖ ਲਓ ਵੀਰ ਜੀ, ਮੁੱਲ ਤੇ ਇਹੋ ਜਿਹੀਆਂ ਵਹਿੜਾਂ 35 40 ਦੀਆਂ ਆਮ ਵਿਕਣ ਡਈਆਂ, ਤੇ ਲਾਸਟ 30 ਦੀ ਦੇ ਦਈਏ।
ਹਾਂਜੀ, ਕਰ ਦਈਏ ਜਾਇਜ਼ ਜੀ।
ਜਾਇਜ਼ ਕਰ ਦਈਏ, 27,000 ਚ 200 ਰੁਪਈਆ ਦੀ ਛੋਟ ਹੀ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 27,000 ਚੋਂ 200 ਰੁਪਿਆ ਛੋੜ।
ਹਾਂਜੀ। ਤੇ ਦੁੱਧ ਵੀਰ ਜੀ ਇਹਦਾ ਮਈਆਂ ਵਰਗਾ ਜੇ ਚਿੱਟਾ ਦੁੱਧ 10 ਕਿਲੋ, ਆਪਾਂ 9 ਕਿਲੋ ਦੱਸਣ ਡਏ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਠੀਕ ਹੈ। ਲਓ ਬਾਈ ਜਿਹੜਾ
ਤੇ ਬਾਕੀ ਕੋਈ ਵੀ ਸੇਵਾ ਵਾਲਾ ਲੈ ਗਿਆ, ਦੁੱਧ 13 14 ਕਿਲੋ ਕਰ ਜੂ ਫੇਰ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੇ, ਐਨ ਵੀਰ ਨੇ ਮੰਡੀ ਲਾਈ ਆ ਘਰੇ।
ਹਾਂਜੀ। ਉਹ ਚਾਰੂ ਬੜੀ ਜ਼ਿਆਦੀ ਆ, ਕਿਸੇ ਵੀਰ ਨੇ ਸਾਂਭੀ ਘੱਟ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਕਰੋ ਚੈੱਕ ਬਾਕੀ, ਬਹੁਤ ਹੀ ਜ਼ਿਆਦਾ ਚੰਗੇ ਪਸ਼ੂ ਆ ਤੇ ਬਿਲਕੁਲ ਨੋਰਮਲ ਰੇਟ ਤੇ ਆ।
ਹਾਂਜੀ। ਤੇ ਬਾਕੀ ਆਪਣੀ ਹੱਥ ਜੋੜ ਕੇ ਬੇਨਤੀ ਹੈ ਵੀਰ ਭੈਣ ਭਰਾਵਾਂ ਨੂੰ ਸਾਰਿਆਂ ਨੂੰ, ਤੇ ਮੰਨ ਲਓ ਜਿਹੜਾ ਡੰਗਰ ਸੂਇਆ ਉਹਦੀ ਆਣ ਕੇ ਤਸੱਲੀ ਕਰਕੇ ਖੜੋ, ਜਿਹੜਾ ਗੱਭਣ ਨੂੰ ਆਪਣੀ ਪਾਸ ਕਰਕੇ ਖੜੋ, ਆਣ ਕੇ ਮੌਕੇ ਤੇ ਵੇਖ ਕੇ ਤੇ ਫੇਰ ਪਸ਼ੂ ਖੜੋ।
ਹਾਂਜੀ। ਅੱਛਾ ਜੀ, ਬਿਲਕੁਲ ਸਹੀ ਗੱਲ ਹੈ ਵੀਰ ਜੀ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਵੀਰ ਜੀ।
ਹਾਂ ਬਸ ਹੁਣ ਤਾਂ ਦਿਨ ਵੀ ਵੱਡੇ ਹੋ ਗਏ, ਧੁੱਪਾਂ ਧੱਪਾਂ ਲੱਗਣ ਡੈ ਪਈਆਂ।
ਹਾਂਜੀ ਹਾਂਜੀ ਹਾਂਜੀ।
ਚਲੋ ਨਿੱਕੇ ਦਿਨਾਂ 'ਚ ਹੁੰਦਾ ਸੀ ਵੀ ਧੁੰਦਾਂ ਧਾਂਦਾਂ ਪੈਂਦੀਆਂ ਹਨਾ।
ਆਹ ਜੀ, ਇਹ ਤਾਂ ਗੱਲ ਹੈਗੀ ਤੇ ਆਇਆ ਨਹੀਂ ਜਾਂਦਾ ਚੱਲ ਦੂਰੋਂ।
ਹਾਂ, ਨਾਲੇ ਵੀਰ ਮੰਨ ਲਓ ਆਣ ਕੇ ਪਸ਼ੂ ਨਾਲੇ ਸਾਨੂੰ ਮਿਲ ਗਿਲ ਜਾਇਆ ਕਰਨ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਕਿ ਨਹੀਂ? ਹਾਂਜੀ।
ਤੇ ਕਹਿਣਾ ਕੁਝ ਹੋਰ ਵੀਰ ਜੀ?
ਬਸ ਭਾਜੀ ਇਹੋ ਹੀ ਜੀ, ਬਾਕੀ ਵੱਧ ਤੋਂ ਵੱਧ ਮੰਨ ਲਓ ਆਪਣੇ ਭਾਉਆ ਦੇ ਡੇਅਰੀ ਫਾਰਮ ਤੇ mehtabdairyfarm ਨੂੰ ਲਾਈਕ ਤੇ ਸਬਸਕ੍ਰਾਈਬ ਕਰੋ, ਠੀਕ ਹੈ।
ਠੀਕ ਹੈ ਜੀ। ਠੀਕ ਹੈ, ਠੀਕ ਠੀਕ ਹੈ ਜੀ। ਲਓ ਬਾਈ ਜੀ, ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਵੀਰ ਭਰਾ ਨੇ ਹੋਰ ਪਸ਼ੂ ਖਰੀਦਣਾ ਹੁੰਦਾ ਹੋਵੇ, ਆਸਾਨ ਹੋ ਜਾਂਦਾ ਉਹਦੇ ਵਾਸਤੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।